ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੱਖੀ ਬਹਿ ਗਈ ਨੱਕ ਤੇ। ਨਹੀਂ ਨਹੀਂ, ਤੇ ਆਪਣੇ ਭਾਈ ਹੁਣੀ ਆਏ ਹੋਏ ਨੇ ਅੱਜ ਤੇ ਆਪਾਂ ਵੀ ਇੱਧਰ, ਤੁਹਾਡਾ ਭਰਾ ਵੀ ਆ।
ਉਹ ਜਾ
ਕੈਮਰਾ ਸਾਫ਼ ਨਹੀਂ ਲੱਗਣ ਦਿਆ ਮੈਨੂੰ। ਸਾਫ਼ ਹੀ ਆ, ਸਾਫ਼ ਹੀ ਆ। ਇੱਧਰ ਹੀ ਕੈਮਰਾ ਭਰਾਵਾ ਆਈ।
ਟਿਕਟਾਂ ਤੇ ਉਤਰ ਹੋਣਾ।
ਕੀ ਹੋਇਆ ਵਾ ਤੈਨੂੰ? ਠੀਕ ਆ?
ਉਹ ਜਾ ਯਾਰ, ਚੱਲ ਯਾਰ, ਮੈਂ ਤਾਂ ਪਲਾਨ ਲੈ ਤੇ ਉਹਨਾਂ
ਕੀ ਲੈ ਕੇ ਆਉਣਾ?
ਤਾਂ ਪਲਾਨ ਲੈ।
ਦੇਖ ਸਕਦੇ ਤੁਸੀਂ ਸੂਰਜ ਚੜਿਆ ਹੋਇਆ ਤੇ ਬੱਦਲ ਵੀ ਹੋਇਆ ਪਿਆ, ਠੀਕ ਆ। ਤੇ ਬੁਲਟ ਆਪਣਾ ਲੱਗਾ ਹੋਇਆ ਇੱਧਰ ਇਧਰ ਇਧਰ ਇਧਰ, ਸਾਫ਼ ਕੀਤਾ ਨਹੀਂ। ਤੇ ਕਿਉਂ ਚੈੱਕ ਕਰ, ਅੱਜ ਆਏ ਹੋਏ ਆ ਆਪਾਂ ਯਾਮੇ ਤੇ ਯਾਰ ਵੀਰ।
ਕੋਈ ਗੱਲ ਨਹੀਂ,
ਉਹ ਸਲਿੱਪਾਂ ਵੀ ਲਾਂਦਾ ਈ ਓ। ਉਹ ਵੇਖੀ ਭਰਾ ਉਹਦਾ। ਇਹ ਅੰਕਲ ਜੀ ਕੋਈ ਨਹੀਂ, ਸੋਰੀ ਦਾ ਤੇ ਕੋਈ ਚੱਕਰ ਨਹੀਂ।
ਸਾਨੂੰ ਕਿਹੜੇ ਵਾਲੇ ਚੱਕਰ ਹੈ।
ਹਰਵੀਰ ਓਏ।
ਮੂੰਹ ਚ ਮਾਰ ਦੇ।
ਹਾਂਜੀ ਨਹੀਂ, ਮੁੰਡਾ ਚੱਲਾ ਅੱਜ ਕੀ ਖਾਣ?
ਜੂਸ ਪੀਣ ਚੱਲੇ, ਖਾਣ ਨਹੀਂ ਚੱਲੇ।
ਆਹੋ, ਖਾਣ ਚੱਲੇ ਬਰਗਰ। ਓਏ ਹੋਏ ਹੋਏ,
ਓਹ, ਇੰਨੀ ਠੰਡ।
ਠੰਡ ਕਿੱਥੇ, ਗਰਮੀ ਭਰਾਵਾ। ਵੇਖੀ ਭਰਾਵਾ, ਸੁੱਟਣਾ ਨਹੀਂ ਇੱਥੇ।
ਉਹ ਇੱਥੇ ਦਰਿਆ ਹੀ ਓਏ।
ਇੱਥੇ ਚੱਕਦੇ ਮੈਨੂੰ 20 ਮਿੰਟ ਲੱਗ ਜਾਣੇ ਆ। ਹਾਂਜੀ ਤੇ ਆਪਾਂ ਆ ਗਏ ਹੁਣ ਘਰੇ। ਤੇ ਕੀ ਕਹਿਣਾ ਹੁਣ ਦੱਸ ਓਏ, ਕੀ ਕਹਿਣਾ ਤੂੰ? ਉਹ ਨਾ ਕਰ, ਡਿੱਗ ਜਾਣਾ ਵਾ ਐਵੇਂ, ਦੱਸ। ਤੇ ਦੇਖ ਸਕਦੇ ਤੁਸੀਂ, ਠੀਕ ਆ। ਹਾਂਜੀ ਤੇ ਆਪਾਂ ਘਰੇ ਹੀ ਤੇ ਜਾਣਾ ਸੀਗਾ ਤੇ ਪਰ ਜਾਇਆ ਨਹੀਂ ਗਿਆ, ਕੈਂਸਲ ਹੋ ਗਿਆ। ਤੇ ਗੱਡੀ ਤੇ ਜਾਣਾ ਸੀ ਉੱਦਾਂ ਤੇ ਪਰ ਨਹੀਂ ਜਾਇਆ ਗਿਆ, ਤੇ ਤਾਂ ਕਰਕੇ ਵਲੋਗ ਆਪਾਂ ਨੂੰ ਹੁਣ ਐਂਡ ਕਰਨਾ ਪੈਣਾ ਵਾ। ਤੇ ਜਿੰਮੂ ਓਏ, ਓਏ ਜਿੰਮੂ, ਪਰਫਿਊਮ ਪਾ ਲਾ ਹੈ। ਤੇ ਗੱਡੀ ਵੀ ਧੋਣੀ ਸੀ ਆਪਾਂ ਤੇ ਧੋਤੀ ਨਹੀਂ ਤਾਂ ਕਰਕੇ। ਤੇ ਆਹ ਦੇਖੋ, ਇਹਦਾ ਵੀ ਕਰਨਾ ਪੈਣਾ, ਢੱਕਣ ਲਿਆਉਣਾ ਪੈਣਾ ਵਾ, ਇਹ ਵੀ ਲਵਾਉਣਾ ਵਾ ਸੱਚ। ਤੇ ਗੱਡੀ ਵੀ ਧੋਣੀ ਇੱਕ ਵਾਰੀ। ਤੇ ਬਾਕੀ ਲੈ ਲੈ ਲੈ, ਦੱਸ ਹੁੰਦਾ ਕੀ ਤੈਨੂੰ ਓਏ, ਦੱਸ। ਤੇ ਅਮਰੂਦ ਖਾਣੇ ਮਿੱਤਰੋ ਤੇ ਆ ਜਾਓ। ਆ ਦੇਖ ਲਓ ਅਮਰੂਦ, ਹੁਣ ਤਾਂ ਵਿਚਾਰੇ ਲੱਗੇ ਲੱਗੇ ਖਰਾਬ ਹੋ ਗਏ ਆ। ਕੋਈ ਇੱਕ ਵਿੱਚ ਸਹੀ ਵੀ ਆ। ਆ ਦੇਖੋ ਇਹ, ਆ ਦੇਖੋ, ਆ ਦੇਖੋ, ਆ ਦੇਖੋ, ਖਰਾਬ ਹੋ ਗਏ, ਕਈ ਵਿੱਚ ਸਹੀ ਵੀ ਆ ਦੇਖੋ। ਤੇ ਹਰਵੀਰ ਦਾ ਆ ਗਿਆ ਫੋਨ। ਓਏ ਕੀ ਗੱਲ ਆ ਤੈਨੂੰ? ਤੇ ਬੂਹਾ ਖੋਲ ਕੇ ਉੱਧਰ ਜਾਂਦੇ ਆ।
ਤੂੰ ਹੁਣ ਉਹੀ ਗੱਲਾਂ ਕਰਨ ਦਿਆ, ਡਰਨ ਕਾਹਤੋਂ ਦਿਆਂ ਵਾ?
ਉਹ ਡਰਨ ਨੂੰ ਛੱਡ, ਚੱਪਲ ਲੈ ਗਿਆ।
ਓਏ ਚੱਪਲ ਫੜਾ ਚਪੇੜਾਂ। ਓਏ ਫੜਾ ਦੇ ਚਾਚਾ, ਹਲੋ ਹਲੋ, ਜਾ ਛੇਤੀ ਜਾ, ਛੇਤੀ ਜਾ, ਜਾ ਜਾ ਜਾ। ਡਰਨ ਕਾਹਤੋਂ ਦਿਆਂ ਲੈ?
ਓ ਯਾਰ ਇੱਥੋਂ ਭਰਾਵਾ ਆਹ ਵੇਖ ਲਾ ਵੀਰ ਯਾਰ, ਭੇਟ ਡਰ ਕੇ ਪੈਂਦਾ ਭਰਾਵਾ, ਸੱਦਿਆ ਕਰ ਫੇਰ।
ਉਹ ਡਰਦਾ ਕਾਹਤੋਂ ਮੈਂ?
ਓਏ ਉਹ ਤਾਂ ਡਰਦੀ ਨਾ ਤਾਂ ਜਿੱਦਾਂ ਆਵੇ ਪੈਂਦਾ ਨਾ।
ਓ ਭਰਾਵਾ ਠੰਡਾ ਹੋ। ਓ ਭਰਾਵਾ ਨਹੀਂ ਕੋ ਕਹਿੰਦਾ।
ਓਏ ਨੂੰ ਪਾ ਓਏ ਉਹ ਕੌਣ ਆ? ਓ ਨਾ ਕਰ ਯਾਰ, ਓਏ ਓਏ ਉਹ ਨਾ ਕਰ ਯਾਰ, ਘੁੰਮਣ ਵੇਲਾ ਉਹਨੂੰ ਨਹੀਂ ਕਹਿਣ ਦਿਆ।
ਓਏ ਓਏ ਓਏ। ਓ ਭਰਾਵਾ ਨਹੀਂ ਕੋ ਕਹਿੰਦਾ।
ਆ ਵੀ ਲੈ ਜਾ ਭਰਾਵਾ ਤੂੰ। ਉਹ ਜਾ ਯਾਰ ਘੁੰਮਣਾ, ਉਹ ਜਾ
ਓਏ ਓਏ, ਓ ਠੰਡਾ ਹੋ, ਠੰਡਾ ਹੋ, ਠੰਡਾ ਠੰਡਾ।
ਹੀ ਰਹਿ ਉਹਨਾਂ ਨਾਲ।
ਬੰਦਾ ਗੁੱਸੇ ਹੋ ਗਿਆ ਜੀ।
ਭਰਾਵਾ
ਓਏ ਤੇ ਤੋਂ ਚੰਗਾ ਆ ਵੇਲਾ ਆ ਡਰਦਾ ਆ, ਡਰਦਾ ਦੱਸ ਕੀ ਹੋਇਆ ਹੁਣ ਤੈਨੂੰ?
ਓਏ ਇਹਨਾਂ ਨਹੀਂ ਆਇਆ, ਚੱਲ ਆ ਗੁਰਦੇ ਚੱਲੀਏ।
ਉਹ ਤੂੰ ਡਰਦਾ, ਤੈਨੂੰ ਕੋ ਕਿਹਾ ਨੇ ਭਰਾਵਾਂ ਨੂੰ ਟੀਕੇ ਲਵਾਏ ਹੋਇਆ।
ਚੱਲ ਉਹਨੇ ਟੀਕੇ ਲਾਏ, ਉਹਨੇ ਮੇਰੇ ਤਾਂ ਲਵਾ ਦੇਣੇ ਸੀ ਨਾ।
ਆਹੋ, ਉਹ ਨਹੀਂ ਭਰਾਵਾ, ਤੈਨੂੰ ਕੋ ਹੁੰਦਾ ਜਾ, ਤੈਨੂੰ ਪਿਆ ਹੋ ਭਰਾਵਾ ਨਹੀਂ ਪੈਂਦਾ ਉਹ, ਤੂੰ ਜਾਣ ਕੇ ਉਹ ਖੇਡਦਾ,
ਉਹ ਖੇਡਦਾ ਇੱਥੇ।
ਉਹ ਖੇਡਦਾ ਜਾ ਭਰਾਵਾ ਜਾ।
ਕੋਈ ਨੀ, ਜਦੋਂ ਗਿੱਜਾਂਗੇ ਫੇਰ ਵੇਖੀ ਜਾਊ। ਹਲੇ ਕਹਿੰਦੇ
ਉਹ ਇੱਧਰ ਆ ਸਹੀ।
ਉਹ ਨਹੀਂ ਭਰਾਵਾ, ਰਹਿਣ ਦੇ।
ਚਲਾ ਮੈਂ ਚੱਪਲਾਂ ਲੈ ਦਿੰਦਾ ਜਾ।
ਤੂੰ ਅੱਗੇ ਤਾਂ ਫੇਰ ਵੀ ਲਾ ਕੇ ਚੱਲ ਜਾ, ਹੁਣ ਨਹੀਂ ਜਾਇਆ ਕਰਨਾ।
ਚਲ ਆਇਆ, ਮੈਂ ਚੱਪਲਾਂ ਲੈ ਦਿੰਦਾ ਜਾ।
ਲਿਆ ਦੇ ਬਾਹਰ ਵੀ ਅੱਗੇ ਮੈਨੂੰ।
ਚੱਲ ਆ ਗਿਆ, ਆ ਗਿਆ ਮੈਂ ਆ ਭਰਾਵਾ। ਬੰਦਾ ਡਰ ਗਿਆ ਮਿੱਤਰੋ। ਚੱਪਲਾਂ ਚੱਲ ਡਰਦਾ ਬੋ ਆ ਕਿਹੜਾ ਯਾਰ ਕੋਈ ਕਹਿੰਦਾ ਵਾ। ਲੈ ਆ ਵੇਖੀ ਤਾਂ ਹੁਣ ਮੇਰੇ ਮਗਰ ਭੱਜੀ ਜਾਣਾ। ਹਾਂ। ਬਹੁਤ ਡਰਦਾ ਹਰਵੀਰ ਤੂੰ ਓਏ। ਜਾ ਆ ਹਰਵੀਰ, ਆ ਗਿਆ ਮੈਂ, ਰੁਕ, ਚਪੇੜਾਂ ਤੇਰੇ ਵੱਜਣੀਆਂ ਤੇ ਡਰਾਈ ਜਾਣਾ। ਹਾਂ ਹਰਵੀਰ,
ਉਹ ਬਸ ਕਰ ਤੂੰ ਵੀ।
ਇੱਧਰ ਆ, ਗੱਲ ਸੁਣ, ਇੱਧਰ ਆ, ਇੱਧਰ ਆ, ਮੇਰੀ ਗੱਲ ਸੁਣ।
ਆਹ ਹੁਣ ਪੈ ਗਏ
ਇੱਧਰ ਆ ਸਹੀ, ਇੱਧਰ ਆ, ਇੱਧਰ ਆ। ਤੂੰ ਡਰਦਾ ਵਾ ਜਿੰਮੂ? ਹਾਂ, ਹੁਣ ਦੱਸ ਕੀ ਕੀ ਹੋਇਆ ਵਾ?
ਹੋਣਾ ਕੀ ਆ,
ਨਹੀਂ ਗੁੱਸੇ ਹੋ ਗਿਆ?
ਗਰੀਬ ਦੀ ਰੀਲ ਬਣਾਤੀ ਤੁਸੀਂ ਨਾ।
ਗੁੱਸੇ ਹੋ ਗਿਆ? ਦੱਸ ਪਹਿਲਾਂ ਮੈਨੂੰ।
ਇਹ ਗੁੱਸਾ ਦੇ ਦਿੱਤਾ ਨਹੀਂ ਉਹ ਤਾਂ ਨਾ।
ਚੱਲ ਫੇ ਆ ਜਾ ਤੂੰ ਭਰਾਵਾ, ਨਾ ਗੁੱਸਾ ਕੱਢ ਲੈ ਜਿਹੜਾ ਕੱਢਣਾ ਵਾ, ਖੋਲ ਦੇਣਾ ਨੂੰ।
ਨਹੀਂ ਨਹੀਂ ਭਰਾਵਾ, ਨਹੀਂ ਨਹੀਂ, ਉਹ ਤਾਂ ਫੇਰ ਵੜਦੇ ਨਹੀਂ ਆਣਾ। ਚਲ ਆਇਆ, ਲੇਟ ਹੋ ਜਾਣਾ ਤੂੰ।
ਚੱਲ ਹੁਣ ਤੇ ਚਲੋ ਠੀਕ ਆ ਮਿੱਤਰੋ, ਮਿਲਦੇ ਆ ਆਪਾਂ ਅਗਲੇ ਵਲੋਗ ਦੇ ਵਿੱਚ ਤੇ ਇੱਥੋਂ ਤੱਕ ਲਈ ਆਹੋ ਹਾਂਜੀ, ਤੇ ਮਿੱਤਰੋ ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ, ਇੱਥੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।
ਸਾਰਾ ਕੈਮਰਾ ਤੇ ਮੇਰੇ ਵੱਲ ਕੀਤਾ।